ਕਿ ਜਦੋਂ ਦੇਸ਼ ਪੰਜਾਬ ਦੇ ਵਾਸੀਆਂ ਨੇ ਤੁਹਾਡੀਆਂ ਤਿੰਨ ਵਾਰ ਸਰਕਾਰਾਂ ਬਣਾਈਆਂ, ਉਦੋਂ ਤੁਸੀਂ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਾ ਕੀਤਾ? ਉਦੋਂ ਤਾਂ ਤੁਹਾਡੀ ਭਾਜਪਾ ਦੇ ਨਾਲ ਸਾਂਝ ਵੀ ਸੀ, ਤੁਸੀਂ ਅਮਿਤ ਸ਼ਾਹ ਦੇ ਨਾਲ ਬਹਿੰਦੇ ਸੀ, ਨਰਿੰਦਰ ਮੋਦੀ ਦੇ ਨਾਲ ਬਹਿੰਦੇ ਸੀ, ਆਰਐਸਐਸ ਦੇ ਮੁਖੀ ਮੋਹਨ ਭਾਗਵਤ ਦੇ ਨਾਲ ਬਹਿੰਦੇ ਸੀ। ਤੁਸੀਂ ਤੇ ਕਾਂਗਰਸੀਆਂ ਦੇ ਨਾਲ ਜਿਹੜੀ ਪੂਰੀ ਜਿਹੜੀ ਯਾਰੀ ਆ ਉਹ ਨਿਭਾਈ, ਪੂਰੀ ਉਹਨਾਂ ਦੇ ਨਾਲ ਜਿਹੜੀ ਤੁਸੀਂ ਵਫਾ ਆ ਉਹ ਕਮਾਈ। ਹਰੇਕ ਕਾਂਗਰਸੀਆਂ ਨੂੰ ਤੁਸੀਂ ਜਿਹੜੇ ਸਰੋਪੇ ਦਿੰਦੇ ਰਹੇ ਹੋ, ਗੁਲਦਸਤੇ ਦਿੰਦੇ ਰਹੇ ਹੋ। ਜਿਹਨੇ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਘਾਣ ਕੀਤਾ, ਕਮਲਨਾਥ ਆ ਪ੍ਰਕਾਸ਼ ਸਿੰਘ ਬਾਦਲ ਉਹਨੂੰ ਗੁਲਦਸਤੇ ਭੇਟ ਕਰ ਰਿਹਾ ਆ। ਸੋ ਸਿੱਖਾਂ ਦੇ ਕਾਤਲਾਂ ਨੂੰ ਤਾਂ ਤੁਸੀਂ ਜਿਹੜਾ ਸਨਮਾਨ ਆ ਉਹ ਦਿੰਦੇ ਫਿਰਦੇ ਹੋ। ਬਾਦਲਾਂ ਦੀ ਸਰਕਾਰ ਦੇ ਵਿੱਚ ਅਸੀਂ ਜੋ ਜ਼ੁਲਮ ਤਸ਼ੱਦਦ ਝੱਲਿਆ ਹੈ ਨਾ, ਅਸੀਂ ਭੁੱਲ ਨਹੀਂ ਸਕਦੇ। ਜੋ ਕੁਝ ਸਾਡੀ ਕੌਮ ਦੇ ਨਾਲ, ਸਾਡੇ ਪੰਥ ਦੇ ਨਾਲ ਬਾਦਲ ਕਿਆਂ ਨੇ ਕੀਤਾ, ਹੋਰ ਗੱਲਾਂ ਦੀਆਂ ਤਾਂ ਗੱਲ ਛੱਡੋ, ਇਹਨਾਂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਵੀ ਨਹੀਂ ਬਖਸ਼ਿਆ। ਅੱਜ ਕੱਲ ਸੁਖਬੀਰ ਸਿੰਘ ਬਾਦਲ ਦੇ ਬੜੇ ਬਿਆਨ ਆ ਰਹੇ ਆ। ਸੁਖਬੀਰ ਕਹਿੰਦਾ ਕਿ ਇੱਕ ਵਾਰ ਸਾਡੀ ਸਰਕਾਰ ਬਣਾ ਦਿਓ ਤੇ ਅਸੀਂ ਘੁੱਗੀ ਮਾਰ ਕੇ ਸਾਰੇ ਬੰਦੀ ਸਿੰਘ ਰਿਹਾ ਕਰ ਦਿਆਂਗੇ। ਸੁਖਬੀਰ ਸਿਆਂ, ਐਸੇ ਗੱਲ ਦਾ ਤਾਂ ਖਾਲਸਾ ਪੰਥ ਤੇਰੇ ਕੋਲੋਂ ਜਵਾਬ ਮੰਗਦਾ ਆ ਕਿ ਜਦੋਂ ਦੇਸ਼ ਪੰਜਾਬ ਦੇ ਵਾਸੀਆਂ ਨੇ ਤੁਹਾਡੀਆਂ ਤਿੰਨ ਵਾਰ ਸਰਕਾਰਾਂ ਬਣਾਈਆਂ, ਉਦੋਂ ਤੁਸੀਂ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਾ ਕੀਤਾ? ਉਦੋਂ ਤਾਂ ਤੁਹਾਡੀ ਭਾਜਪਾ ਦੇ ਨਾਲ ਸਾਂਝ ਵੀ ਸੀ, ਤੁਸੀਂ ਅਮਿਤ ਸ਼ਾਹ ਦੇ ਨਾਲ ਬਹਿੰਦੇ ਸੀ, ਨਰਿੰਦਰ ਮੋਦੀ ਦੇ ਨਾਲ ਬਹਿੰਦੇ ਸੀ, ਆਰਐਸਐਸ ਦੇ ਮੁਖੀ ਮੋਹਨ ਭਾਗਵਤ ਦੇ ਨਾਲ ਬਹਿੰਦੇ ਸੀ, ਅਜੀਤ ਡੋਵਾਲ ਵਰਗਿਆਂ ਨਾਲ ਜਦੋਂ ਤੁਸੀਂ ਬਹਿੰਦੇ ਹੁੰਦੇ ਸੀ, ਜਦੋਂ ਤੁਹਾਡੀ ਕੇਂਦਰ ਵਿੱਚ ਵੀ ਚੱਲਦੀ ਹੁੰਦੀ ਸੀ, ਹਰਸਿਮਰਤ ਕੌਰ ਬਾਦਲ ਕੇਂਦਰ ਦੇ ਵਿੱਚ ਵੀ ਮੰਤਰੀ ਸੀ, ਉਦੋਂ ਤੁਹਾਨੂੰ ਬੰਦੀ ਸਿੰਘ ਯਾਦ ਕਿਉਂ ਨਾ ਆਏ? ਹੁਣ ਜਦੋਂ ਤੁਹਾਡੀ ਸਾਰੇ ਪਾਸਿਓਂ ਮਿੱਟੀ ਪਲੀਤ ਹੋ ਰਹੀ ਏ, ਪੰਜਾਬ ਦੇ ਲੋਕ ਤੁਹਾਡੇ ਤੋਂ ਪਾਸਾ ਵੱਟ ਚੁੱਕੇ ਹੋਏ ਆ, ਤੁਹਾਨੂੰ ਕੋਈ ਮੂੰਹ ਲਾਉਣ ਨੂੰ ਤਿਆਰ ਨਹੀਂ ਹੈਗਾ। ਤੁਸੀਂ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਨੂੰ ਵੀ ਆਪਣੇ ਜਿਹੜੇ ਵੈਰੀ ਆ ਉਹ ਬਣਾ ਲਿਆ। ਤੁਸੀਂ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਰਾਜ ਭਾਗ ਦੇ ਵਿੱਚ ਬਖਸ਼ਿਆ ਤੇ ਨਾ ਹੀ ਤੁਸੀਂ ਗੁਰੂ ਪੰਥ ਨੂੰ ਜਿਹੜਾ ਆ ਉਹ ਬਖਸ਼ਿਆ। ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਬਸ ਬੰਦੀ ਸਿੰਘਾਂ ਨੂੰ ਮਿੰਟ ਦੇ ਵਿੱਚ ਜਿਹੜਾ ਰਿਹਾ ਆ ਉਹ ਕਰਵਾ ਦਿਆਂਗੇ। ਤੇ ਪੰਥ ਨੂੰ ਹੁਣ ਦੱਸੋ ਤਾਂ ਸਹੀ, ਹੁਣ ਤੁਹਾਡੇ ਕੋਲ ਕਿਹੜੀ ਜਿਹੜੀ ਆ ਉਹ ਤਾਕਤ ਆ ਤੇ ਕਿਸ ਤਰ੍ਹਾਂ ਤੁਸੀਂ ਬੰਦੀ ਸਿੰਘ ਜਿਹੜੇ ਰਿਹਾ ਆ ਉਹ ਕਰਵਾ ਲੋਗੇ? ਤੇ ਜੇਕਰ ਤੁਸੀਂ ਹੁਣ ਸਰਕਾਰ ਬਣਾ ਕੇ ਬੰਦੀ ਸਿੰਘ ਰਿਹਾ ਕਰਾ ਸਕਦੇ ਹੋ, ਤੇ ਜਦੋਂ ਪਹਿਲਾਂ ਤੁਹਾਡੀਆਂ ਤਿੰਨ ਵਾਰ ਸਰਕਾਰਾਂ ਬਣੀਆਂ ਉਦੋਂ ਫਿਰ ਤੁਸੀਂ ਕਿਉਂ ਨਾ ਮਰੇ? ਉਦੋਂ ਤੁਸੀਂ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਾ ਕੀਤਾ? ਉਦੋਂ ਤਾਂ ਤੁਸੀਂ ਭਾਜਪਾ ਦੇ ਨਾਲ, ਕਾਂਗਰਸੀਆਂ ਦੇ ਨਾਲ ਪੂਰੀ ਜਿਹੜੀ ਯਾਰੀ ਆ ਉਹ ਪੁਗਾਈ। ਤੁਹਾਨੂੰ ਸਬੂਤ ਵੀ ਦੇਣਾ ਆ। ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਤੁਸੀਂ ਕਾਤਲ ਆਖਦੇ ਰਹੇ ਹੋ, ਤੁਸੀਂ ਅੱਤਵਾਦੀ ਆਖਦੇ ਰਹੇ ਹੋ। ਸੁਖਬੀਰ ਸਿਆਂ, ਤੂੰ ਮੁੱਕਰ ਨਹੀਂ ਸਕਦਾ।
ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਉਹੀ ਸੂਰਮੇ ਸਨ ਨਾ ਜਿਨ੍ਹਾਂ ਨੇ ਕਾਂਗਰਸੀ ਬੁੱਚੜ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਬੰਬ ਦੇ ਨਾਲ ਜਿਹੜਾ ਆ ਉਹ ਉਡਾਇਆ ਸੀ, ਪਰ ਤੁਸੀਂ ਉਸੇ ਜਥੇਦਾਰ ਸਾਹਿਬ ਜੀ ਨੂੰ ਕਾਤਲ ਆਖਦੇ ਰਹੇ ਹੋ। ਸੁਖਬੀਰ ਸਿੰਘ ਬਾਦਲ ਦੇ ਅੱਜ ਵੀ ਬਿਆਨ, ਜਿਹੜੀਆਂ ਵੀਡੀਓ ਆ ਉਹ YouTube ਉੱਤੇ, Google ਉੱਤੇ ਜਾਂ ਅਖਬਾਰਾਂ ਦੇ ਉੱਤੇ ਜਿਹੜੀਆਂ ਇਹਨਾਂ ਦੇ ਬਿਆਨ, ਇਹਨਾਂ ਦੀਆਂ ਜਿਹੜੀਆਂ ਵੀਡੀਓ ਆ ਸੋਸ਼ਲ ਮੀਡੀਆ ਉੱਤੇ ਦੇਖੀਆਂ ਜਾ ਸਕਦੀਆਂ ਆ, ਜਿਹਦੇ ਵਿੱਚ ਤੂੰ ਨਵੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਖਿਆ ਸੀ ਕਿ ਕਾਤਲ ਹਵਾਰਾ ਕਦੇ ਕੌਮ ਨੂੰ ਸੇਧ ਨਹੀਂ ਦੇ ਸਕਦਾ। ਤੁਸੀਂ ਉਹੀ ਲੋਕ ਹੋ ਨਾ ਜਿਨ੍ਹਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਅੱਤਵਾਦੀ ਆਖਿਆ ਸੀ ਤੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਤੁਸੀਂ ਸ਼ਿਫਟ ਨਹੀਂ ਹੋਣ ਦੇ ਰਹੇ ਸੀ। ਤੁਸੀਂ ਚਾਹੁੰਦੇ ਸੀ ਕਿ ਬਸ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਹੀ ਉਹ ਨਜ਼ਰਬੰਦ ਰਹਿਣ। ਤੁਸੀਂ ਭਾਈ ਕਰਮਜੀਤ ਸਿੰਘ ਜੀ ਸੁਨਾਮ, ਜਿਨ੍ਹਾਂ ਨੇ ਰਾਜੀਵ ਗਾਂਧੀ ਨੂੰ ਮਾਰਨ ਦੀ ਸਕੀਮ ਬਣਾਈ ਸੀ, ਤੁਸੀਂ ਉਹਨਾਂ ਦੇ ਨਾਲ ਵੀ ਕਿੰਨਾ ਜਿਹੜਾ ਬੁਰਾ ਵਿਵਹਾਰ ਆ ਜੇਲ੍ਹਾਂ ਦੇ ਵਿੱਚ ਕੀਤਾ। ਉਹਨਾਂ ਦੀ ਜਿਹੜੀ ਕਿਤਾਬ ਆ ਰਾਜਘਾਟ ਤੇ ਹਮਲਾ, ਉਹ ਤੁਹਾਡੇ ਮੂੰਹ ਦੇ ਉੱਤੇ ਚਪੇੜ ਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਬੰਦੀ ਸਿੰਘਾਂ ਦੇ ਨਾਲ ਜਿਹੜਾ ਵੈਰ ਆ ਉਹ ਕਮਾਉਂਦੇ ਰਹੇ ਹੋ। ਤੁਸੀਂ ਕਾਂਗਰਸੀਆਂ ਦੇ ਨਾਲ ਪੂਰੀ ਜਿਹੜੀ ਯਾਰੀ ਆ ਨਿਭਾਈ। ਸ਼ਹੀਦ ਭਾਈ ਦਿਲਾਵਰ ਸਿੰਘ ਜੀ, ਜਿਨ੍ਹਾਂ ਨੇ ਬੁੱਚੜ ਮੁੱਖ ਮੰਤਰੀ ਨੂੰ ਚੰਡੀਗੜ੍ਹ ਸਕੱਤਰੇਤ ਦੇ ਵਿੱਚ ਜਿਹੜਾ ਮਾਰਿਆ ਸੀ ਤੇ ਕਾਂਗਰਸ ਦੇ ਜ਼ੁਲਮੀ ਰਾਜ ਦਾ ਜਿਹੜਾ ਅੰਤ ਆ ਉਹ ਕੀਤਾ ਸੀ, ਪਰ ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ ਉਸੇ ਕਾਂਗਰਸ ਦੇ ਨਾਲ ਜਿਹੜੀ ਯਾਰੀ ਆ ਉਹ ਨਿਭਾਈ। ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਬਾਦਲਾਂ ਦੀ ਪਹਿਲੀ ਵਾਰ ਸਰਕਾਰ ਬਣਨੀ ਸੀ, ਉਸ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਬਸ ਸਾਡੀ ਸਰਕਾਰ ਬਣ ਲੈਣ ਦਿਓ, ਅਸੀਂ ਕਮਿਸ਼ਨ ਬਣਾ ਦੇਣਾ ਤੇ ਉਹਨਾਂ ਸਾਰੇ ਬੁੱਚੜ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦੇਵਾਂਗੇ ਜਿਨ੍ਹਾਂ ਨੇ ਸਿੱਖ ਜਵਾਨੀ ਦਾ ਘਾਣ ਕੀਤਾ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ, ਜਿਨ੍ਹਾਂ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਵਰਗਿਆਂ ਨੂੰ, ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਜਾਂ ਭਾਈ ਜਸਵੰਤ ਸਿੰਘ ਜੀ ਖਾਲੜਾ ਅਤੇ ਹੋਰ ਅਨੇਕਾਂ ਸਿੰਘਾਂ ਨੂੰ ਸ਼ਹੀਦ ਕੀਤਾ। ਉਹਨਾਂ ਬੁੱਚੜ ਪੁਲਿਸ ਅਫਸਰਾਂ ਨੂੰ ਬਾਦਲ ਸਾਹਿਬ ਕਹਿੰਦੇ ਸੀ ਕਿ ਅਸੀਂ ਸਜ਼ਾ ਦੇਵਾਂਗੇ, ਪਰ ਬਾਅਦ ਵਿੱਚ ਸਜ਼ਾ ਤਾਂ ਕੀ ਦੇਣੀ ਸੀ? ਤੁਸੀਂ ਤੇ ਕੇਪੀਐਸ ਗਿੱਲ ਦੇ ਨਾਲ ਪੂਰੀਆਂ ਜਿਹੜੀਆਂ ਯਾਰੀਆਂ ਆ ਉਹ ਨਿਭਾਈਆਂ, ਸਵਰਨ ਘੋਟਣੇ ਦੇ ਨਾਲ ਜਿਹੜੀਆਂ ਤੁਸੀਂ ਯਾਰੀਆਂ ਆ ਉਹ ਨਿਭਾਈਆਂ, ਉਹਨਾਂ ਦੇ ਨਾਲ ਚਾਹ ਦੀਆਂ ਪਿਆਲੀਆਂ ਤੁਸੀਂ ਜਿਹੜੀਆਂ ਸਾਂਝੀਆਂ ਕਰਦੇ ਰਹੇ ਹੋ। ਤੇ ਸੁਮੇਧ ਸੈਣੀ, ਜਿਹਨੇ ਭਾਈ ਬਲਵਿੰਦਰ ਸਿੰਘ ਜੀ ਜਟਾਣੇ ਦਾ ਜਿਹੜਾ ਪਰਿਵਾਰ ਸੀ ਉਹਨੂੰ ਜਿਉਂਦਿਆਂ ਨੂੰ ਜਿਹੜਾ ਸਾੜ ਦਿੱਤਾ, ਤੇ ਉਸੇ ਸੁਮੇਧ ਸੈਣੀ ਨੂੰ ਬਾਦਲ ਕਿਆਂ ਨੇ ਆਪਣੇ ਰਾਜ ਦੇ ਵਿੱਚ ਪੁਲਿਸ ਮੁਖੀ ਬਣਾ ਦਿੱਤਾ ਸੀ, ਡੀਜੀਪੀ ਜਿਹੜਾ ਆ ਉਹ ਬਣਾ ਦਿੱਤਾ ਸੀ। ਇਹ ਆ ਬਾਦਲ ਕਿਆਂ ਦੀ ਜਿਹੜੀ ਆ ਉਹ ਕਰਤੂਤ, ਜਿਸ ਸੁਮੇਧ ਸੈਣੀ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਉੱਤੇ ਸਿਗਰਟ ਦਾ ਜਿਹੜਾ ਧੂੰਆਂ ਆ ਉਹ ਮਾਰਿਆ ਸੀ, ਤੇ ਤੁਸੀਂ ਉਸ ਸੁਮੇਧ ਸੈਣੀ ਦੇ ਨਾਲ ਜਿਹੜਾ ਆ ਪੂਰੀ ਯਾਰੀ ਨਿਭਾਈ। ਅੱਜ ਵੀ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਤਸਵੀਰਾਂ ਤਸਵੀਰਾਂ ਸੁਮੇਧ ਸੈਣੀ ਦੇ ਨਾਲ ਆ, ਕਿੱਥੋਂ ਡਿਲੀਟ ਕਰ ਲਵੋਗੇ ਉਹ ਸਾਰੀਆਂ ਜਿਹੜੀਆਂ ਤਸਵੀਰਾਂ? ਕਿੱਥੋਂ ਬਿਆਨ ਜਿਹੜੇ ਡਿਲੀਟ ਕਰ ਲਵੋਗੇ? ਕੀ ਕੁਝ ਕੀਤਾ ਸਿੱਖ ਸੰਘਰਸ਼ ਸਮੇਂ ਸੁਮੇਧ ਸੈਣੀ ਨੇ?
ਪਰ ਤੁਹਾਨੂੰ ਜਿਹੜਾ ਆ ਉਹ ਸੁਮੇਧ ਸੈਣੀ ਬਹੁਤ ਵਧੀਆ ਲੱਗਦਾ ਸੀ। ਦੁਰ ਲਾਹਨਤ ਆ ਤੁਹਾਡੇ ਤੇ। ਇਜ਼ਹਾਰ ਆਲਮ ਵਰਗੇ ਜਿਨ੍ਹਾਂ ਨੇ ਆਲਮ ਸੈਨਾ ਬਣਾਈ, ਕੈਟ ਸੈਨਾ ਬਣਾ ਕੇ ਸਿੱਖ ਜਵਾਨੀ ਦਾ ਘਾਣ ਕੀਤਾ, ਉਹਨੂੰ ਤੁਸੀਂ ਬਾਦਲ ਦਲ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਸੀਨੀਅਰ ਮੀਤ ਪ੍ਰਧਾਨ ਆ ਉਹ ਬਣਾ ਦਿੱਤਾ। ਤੁਸੀਂ ਤੇ ਕਾਂਗਰਸੀਆਂ ਦੇ ਨਾਲ ਜਿਹੜੀ ਪੂਰੀ ਜਿਹੜੀ ਯਾਰੀ ਆ ਉਹ ਨਿਭਾਈ, ਪੂਰੀ ਉਹਨਾਂ ਦੇ ਨਾਲ ਜਿਹੜੀ ਤੁਸੀਂ ਵਫਾ ਆ ਉਹ ਕਮਾਈ। ਹਰੇਕ ਕਾਂਗਰਸੀਆਂ ਨੂੰ ਤੁਸੀਂ ਜਿਹੜੇ ਸਰੋਪੇ ਦਿੰਦੇ ਰਹੇ ਹੋ, ਗੁਲਦਸਤੇ ਦਿੰਦੇ ਰਹੇ ਹੋ। ਜਿਨੇ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਘਾਣ ਕੀਤਾ ਕਮਲਨਾਥ ਆ ਪ੍ਰਕਾਸ਼ ਸਿੰਘ ਬਾਦਲ ਉਹਨੂੰ ਗੁਲਦਸਤੇ ਭੇਟ ਕਰ ਰਿਹਾ ਆ। ਸੋ ਸਿੱਖਾਂ ਦੇ ਕਾਤਲਾਂ ਨੂੰ ਤਾਂ ਤੁਸੀਂ ਜਿਹੜਾ ਸਨਮਾਨ ਆ ਉਹ ਦਿੰਦੇ ਫਿਰਦੇ ਹੋ। ਆ ਪਰਮਰਾਜ ਉਮਰਾ ਨੰਗਲ ਜਿਹਨੇ ਬਰਗਾੜੀ, ਕੋਟਕਪੂਰਾ ਅਤੇ ਬਹਿਬਲ ਕਲਾਂ ਦੇ ਵਿੱਚ ਸਿੱਖ ਸੰਗਤਾਂ ਦੇ ਉੱਤੇ ਜ਼ੁਲਮ ਕੀਤਾ, ਤਸ਼ੱਦਦ ਕੀਤਾ, ਉਹਨੂੰ ਦਰਬਾਰ ਸਾਹਿਬ ਦੇ ਵਿੱਚ ਹੀ ਭਗਵੰਤ ਸਿੰਘ ਸਿਆਲਕਾ ਨੇ, ਬਾਦਲ ਦਲ ਦੇ ਲੀਡਰ ਨੇ ਸਨਮਾਨਿਤ ਕਰ ਦਿੱਤਾ ਸੀ। ਤੁਸੀਂ ਤਾਂ ਗੁਰਸਿਮਰਨ ਮੰਡ ਵਰਗੇ ਪੰਥ ਦੋਖੀ ਨੂੰ ਵੀ ਜਿਹੜਾ ਗੁਰਦੁਆਰਾ ਕੰਧ ਸਾਹਿਬ ਬਟਾਲਾ ਵਿਖੇ ਜਿਹੜਾ ਸਨਮਾਨ ਤੇ ਉਹ ਕਰ ਦਿੱਤਾ ਸੀ। ਕਿੰਨੇ ਬੁੱਚੜ ਪੁਲਿਸ ਅਫਸਰਾਂ ਦੇ ਤੁਹਾਡੇ ਰਾਜ ਦੇ ਵਿੱਚ ਜਿਹੜੇ ਆ ਇਸ਼ਤਿਹਾਰ ਛਪਦੇ ਰਹੇ ਆ, ਕਿੰਨੀਆਂ ਤੁਸੀਂ ਉਹਨਾਂ ਨੂੰ ਜਿਹੜੀਆਂ ਤਰੱਕੀਆਂ ਆ ਉਹ ਦਿੱਤੀਆਂ ਆ। ਅੱਜ ਤੁਸੀਂ ਬੰਦੀ ਸਿੰਘਾਂ ਦੀ ਜਿਹੜੀ ਗੱਲਬਾਤ ਆ ਉਹ ਕਰਦੇ ਹੋ। ਤੁਹਾਨੂੰ ਉਦੋਂ ਬੰਦੀ ਸਿੰਘ ਜਿਹੜੇ ਯਾਦ ਆ ਉਹ ਕਿਉਂ ਨਾ ਆਏ? ਉਦੋਂ ਤੁਸੀਂ ਉਹਨਾਂ ਨੂੰ ਰਿਹਾ ਕਿਉਂ ਨਾ ਕਰਾਇਆ? ਤੁਸੀਂ ਤਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਭਾਜਪਾਈਆਂ ਦੀ ਸਰਕਾਰ ਸੀ, ਤੁਸੀਂ ਤਾਂ ਉਹਨਾਂ ਨੂੰ ਕਹਿ ਕੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਰਿਹਾਈਆਂ ਆ ਉਹ ਰੁਕਵਾਈਆਂ ਸੀ। ਤੁਸੀਂ ਤਾਂ ਕਹਿੰਦੇ ਸੀ ਕਿ ਜੇਕਰ ਬੰਦੀ ਸਿੰਘ ਬਾਹਰ ਆ ਗਏ ਤੇ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਵਿਗੜ ਜਾਵੇਗਾ। ਤੁਹਾਨੂੰ ਤਾਂ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਜਾਂ ਹੋ ਸਾਡੇ ਹੋਰ ਸੂਰਮੇ ਜ਼ਹਿਰ ਵਾਂਗ ਜਿਹੜੇ ਆ ਲੱਗਦੇ ਸਨ। ਤੁਸੀਂ ਤਾਂ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਵੀ ਲਿਆਉਣ ਨੂੰ ਤਿਆਰ ਨਹੀਂ ਹੈਗੇ ਸੀ ਤੇ ਅੱਜ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ। ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਲਖਵਿੰਦਰ ਸਿੰਘ ਨਾਰੰਗਵਾਲ, ਭਾਈ ਸ਼ਮਸ਼ੇਰ ਸਿੰਘ, ਇਹ ਉਹ ਬੰਦੀ ਸਿੰਘ ਆ ਨਾ ਜਿਨ੍ਹਾਂ ਨੇ ਬੁੱਚੜ ਮੁੱਖ ਮੰਤਰੀ ਨੂੰ ਉਡਾਇਆ ਸੀ ਤੇ ਅੱਜ ਵੀ ਜਿਹੜੀਆਂ ਸਜ਼ਾਵਾਂ ਆ ਉਹ ਭੋਗ ਰਹੇ ਆ। ਲੰਬੇ ਸਮੇਂ ਤੋਂ ਜਿਹੜੇ ਸਾਡੇ ਸਿੰਘ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ, ਪਰ ਤੁਹਾਨੂੰ ਇਹਨਾਂ ਸਿੰਘਾਂ ਦੀ ਕੋਈ ਜਿਹੜੀ ਯਾਦ ਆ ਉਹ ਨਹੀਂ ਸੀ ਆਈ। ਜਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਤਤਕਾਲੀ ਪ੍ਰਧਾਨ ਸਰਦਾਰ ਬਲਵੰਤ ਸਿੰਘ ਜੀ ਗੋਪਾਲਾ, ਭਾਈ ਬਲਵੰਤ ਸਿੰਘ ਗੋਪਾਲਾ ਨੇ ਜਲੰਧਰ ਦੇ ਵਿੱਚ ਜ਼ਾਲਮ ਮੁੱਖ ਮੰਤਰੀ ਬੁੱਚੜ ਬੇਅੰਤ ਸਿੰਘ ਦੇ ਬੁੱਤ ਦੇ ਉੱਤੇ ਉਹਦੇ ਗਲ ਦੇ ਵਿੱਚ ਜਿਹੜੀਆਂ ਤਖਤੀਆਂ ਪਾ ਦਿੱਤੀਆਂ ਸੀ ਭਾਈ ਦਿਲਾਵਰ ਸਿੰਘ ਦੀਆਂ ਤਸਵੀਰ ਵਾਲੀਆਂ, ਤੇ ਬਾਦਲ ਸਰਕਾਰ ਨੇ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਉੱਤੇ, ਭਾਈ ਬਲਵੰਤ ਸਿੰਘ ਗੋਪਾਲਾ ਉੱਤੇ ਅਤੇ ਹੋਰ ਸਿੰਘਾਂ ਦੇ ਉੱਤੇ ਦੇਸ਼ ਧਰੋਹ ਦਾ ਜਿਹੜਾ ਕੇਸ ਆ ਉਹ ਦਰਜ ਕੀਤਾ ਸੀ। ਤੁਸੀਂ ਤਾਂ ਉਸ ਜ਼ਾਲਮ ਮੁੱਖ ਮੰਤਰੀ ਦੇ ਬੁੱਤ ਦੀ ਵੀ ਜਿਹੜੀ ਰਾਖੀ ਆ ਉਹ ਕਰਦੇ ਰਹੇ ਹੋ ਤੇ ਸਾਡੇ ਸਿੰਘਾਂ ਸੂਰਮਿਆਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਧੱਕਦੇ ਰਹੇ ਹੋ। ਕਿਵੇਂ ਭੁੱਲ ਜਾਈਏ ਕਿ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਜਿਹੜਾ ਆ ਉਹ ਅੱਤਵਾਦੀ ਆਖਿਆ ਸੀ।
ਤੁਸੀਂ ਪੰਜਾਬ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਲਿਆਉਣ ਨੂੰ ਜਿਹੜਾ ਆ ਉਹ ਤਿਆਰ ਨਹੀਂ ਹੈਗੇ ਸੀ। ਭਾਈ ਕਰਮਜੀਤ ਸਿੰਘ ਸੁਨਾਮ, ਜਿਹਨੇ ਰਾਜੀਵ ਗਾਂਧੀ ਨੂੰ ਮਾਰਨ ਦੀ ਜਿਹੜੀ ਸਕੀਮ ਆ ਉਹ ਬਣਾਈ ਸੀ, ਉਸ ਸਿੰਘ ਦੇ ਨਾਲ ਵੀ ਤੁਸੀਂ ਕਿੰਨਾ ਜਿਹੜਾ ਬੁਰਾ ਵਿਵਹਾਰ ਆ ਉਹ ਕੀਤਾ। ਕਿਸ ਤਰ੍ਹਾਂ ਦੇ ਜਿਹੜੇ ਇਲਜ਼ਾਮਬਾਜ਼ੀਆਂ ਤੁਸੀਂ ਲਾ ਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਹੀ ਨਜ਼ਰਬੰਦ ਰੱਖਿਆ, ਪੈਰੋਲ ਤੱਕ ਜਿਹੜਾ ਆ ਉਹ ਤੁਸੀਂ ਨਹੀਂ ਸੀ ਦਿੰਦੇ। ਆ ਸਾਰਾ ਕੁਝ ਰਾਜਘਾਟ ਤੇ ਹਮਲਾ ਕਿਤਾਬ ਦੇ ਵਿੱਚ ਤੁਹਾਡੀਆਂ ਜਿਹੜੀਆਂ ਕਰਤੂਤਾਂ ਆ ਉਹ ਛਪੀਆਂ ਹੋਈਆਂ ਆ। ਖਾਲਸਾ ਫਤਿਹਨਾਮਾ ਮੈਗਜ਼ੀਨ ਦੇ ਵਿੱਚ ਹਰ ਮਹੀਨੇ ਅਸੀਂ ਤੁਹਾਡੇ ਬਾਰੇ ਇਸੇ ਕਰਕੇ ਲਿਖਦੇ ਰਹੇ ਆ, ਜੋ ਕੁਝ ਤੁਸੀਂ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਦੇ ਨਾਲ ਜਿਹੜਾ ਵੈਰ ਆ ਉਹ ਕਮਾਇਆ। ਜਿਹੜੇ ਜਿਹੜੇ ਵੀ ਸਿੰਘ ਬੰਦੀ ਸਿੰਘਾਂ ਦੀਆਂ ਰਿਹਾਈਆਂ ਦੀ ਗੱਲ ਕਰਦੇ ਸੀ, ਜਿਹੜੀਆਂ ਜਿਹੜੀਆਂ ਵੀ ਜਥੇਬੰਦੀਆਂ ਗੱਲ ਕਰਦੀਆਂ ਸੀ, ਤੁਸੀਂ ਉਹਨਾਂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਤੁੰਨਿਆ। ਤੁਸੀਂ ਆਖਿਆ ਸੀ ਨਾ ਬਾਦਲ ਸਾਹਿਬ ਕਿ ਕੋਈ ਵੀ ਜਿਹੜੀ ਪੰਥਕ ਆਵਾਜ਼ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਪੰਥਕ ਸਿੰਘਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਧੱਕਦੇ ਰਹੇ ਹੋ। ਤੁਹਾਨੂੰ ਬੰਦੀ ਸਿੰਘ ਯਾਦ ਆਉਂਦੇ ਨਾ? ਆਓ ਤੁਹਾਨੂੰ ਹੋਰ ਦੱਸਦਾ ਆ। ਜਦੋਂ ਭਾਈ ਗੁਰਬਖਸ਼ ਸਿੰਘ ਜੀ ਖਾਲਸਾ ਦੋ ਹਜ਼ਾਰ ਤੇਰਾਂ ਵਿੱਚ, ਦੋ ਹਜ਼ਾਰ ਚੌਦਾਂ ਸੰਨ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਭੁੱਖ ਹੜਤਾਲ ਤੇ ਬੈਠੇ ਸੀ, ਬੰਦੀ ਸਿੰਘਾਂ ਦੀ ਰਿਹਾਈਆਂ ਲਈ ਸੰਘਰਸ਼ ਕਰਦੇ ਪਏ ਸੀ, ਤੇ ਤੁਹਾਡੀ ਹੀ ਬਾਦਲ ਸਰਕਾਰ, ਤੁਹਾਡੀ ਹੀ ਜਿਹੜੀ ਪੁਲਿਸ ਆ ਉਹ ਭਾਈ ਗੁਰਬਖਸ਼ ਸਿੰਘ ਨੂੰ ਉੱਥੇ ਚੁੱਕ ਉੱਥੋਂ ਚੁੱਕ ਕੇ ਤੇ ਕਿੰਨਾ ਜਿਹੜਾ ਜ਼ੁਲਮ ਤਸ਼ੱਦਦ ਆ ਉਹ ਕਰਦੀ ਰਹੀ ਆ। ਉਸ ਸਮੇਂ ਤਾਂ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਬਾਦਲਾਂ ਦਾ ਚਾਪਲੂਸ ਅਵਤਾਰ ਸਿੰਘ ਮੱਕੜ, ਉਹ ਕਿੰਨੇ ਬਿਆਨ ਦਿੰਦਾ ਹੁੰਦਾ ਸੀ ਭਾਈ ਗੁਰਬਖਸ਼ ਸਿੰਘ ਖਾਲਸਾ ਦੇ ਖਿਲਾਫ, ਪੰਥਕ ਜਥੇਬੰਦੀਆਂ ਦੇ ਖਿਲਾਫ। ਉਹ ਲੱਗਦਾ ਹੀ ਨਹੀਂ ਸੀ ਕਿ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਜਿਹੜਾ ਬਿਆਨ ਆ, ਉਹ ਤੇ ਇੰਜ ਲੱਗਦਾ ਹੁੰਦਾ ਸੀ ਜਿਵੇਂ ਕਿਸੇ ਸਿੱਖ ਕੌਮ ਦੇ ਦੁਸ਼ਮਣ ਦਾ ਜਿਹੜਾ ਆ ਉਹ ਬਿਆਨ ਆ। ਤੁਸੀਂ ਉੱਥੇ ਜਗ੍ਹਾ ਦੇਣ ਨੂੰ ਤਿਆਰ ਨਹੀਂ ਸੀ। ਜਦੋਂ ਉਹ ਗੁਰਸਿੱਖ ਉੱਥੇ ਬੈਠ ਹੀ ਗਿਆ ਬੰਦੀ ਸਿੰਘਾਂ ਦੀ ਰਿਹਾਈਆਂ ਲਈ, ਤੇ ਤੁਹਾਡੀ ਜਿਹੜੀ ਪੁਲਿਸ ਆ ਉੱਥੇ ਰੋਜ਼ ਉਹਨਾਂ ਨੂੰ ਜਿਹੜਾ ਚੁੱਕਣ ਆ ਆਉਂਦੀ ਹੁੰਦੀ ਸੀ। ਬਾਪੂ ਸੂਰਤ ਸਿੰਘ ਜੀ ਜਦੋਂ ਫਿਰ ਦੁਬਾਰਾ ਭੁੱਖ ਹੜਤਾਲ ਤੇ ਬੈਠੇ ਹਸਨਪੁਰ ਲੁਧਿਆਣਾ 'ਚ, ਤੁਸੀਂ ਉਹਨਾਂ ਦੇ ਨਾਲ ਵੀ ਜਿਹੜਾ ਵੈਰ ਆ ਉਹ ਕਮਾਇਆ। ਉਸ ਸਮੇਂ ਦੀਆਂ ਜਿਹੜੀਆਂ ਜਥੇਬੰਦੀਆਂ ਸੀ, ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਵੇ, ਦਲ ਖਾਲਸਾ ਹੋਵੇ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਹੋਵੇ, ਯੂਨਾਈਟਿਡ ਅਕਾਲੀ ਦਲ ਹੋਵੇ, ਚਾਹੇ ਹੋਰ ਜਥੇਬੰਦੀਆਂ, ਤੁਸੀਂ ਉਹਨਾਂ ਸਾਰੇ ਸਿੰਘਾਂ ਨੂੰ ਜਿਹੜੇ ਜਿਹੜੇ ਵੀ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕਰਦੇ ਸੀ, ਉਹਨਾਂ ਨੂੰ ਜਿਹੜੀ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਤੁਸੀਂ ਧੱਕਿਆ। ਬਾਪੂ ਸੂਰਤ ਸਿੰਘ ਨੂੰ ਵੀ ਤੁਸੀਂ ਕਿੰਨਾ ਚਿਰ ਹੱਥ ਕੜੀਆਂ ਬੰਨ੍ਹ ਕੇ, ਹੱਥ ਕੜੀਆਂ ਦੇ ਨਾਲ ਜਕੜ ਕੇ ਹਸਪਤਾਲ ਦੇ ਵਿੱਚ ਹੀ ਜਿਹੜਾ ਨਜ਼ਰਬੰਦ ਕਰੀ ਰੱਖਿਆ ਤੁਸੀਂ, ਤੇ ਉਹਨਾਂ ਦੀ ਉਮਰ ਦਾ ਜਿਹੜਾ ਖਿਆਲ ਆ ਉਹ ਵੀ ਨਹੀਂ ਕੀਤਾ। ਤੁਹਾਨੂੰ ਭੁੱਲ ਗਿਆ ਕਿ ਬਾਪੂ ਸੂਰਤ ਸਿੰਘ ਜੀ ਦਾ ਖਾਲਸਾ ਪੰਥ ਦੇ ਵਿੱਚ ਕਿੰਨਾ ਵੱਡਾ ਜਿਹੜਾ ਆ ਉਹ ਯੋਗਦਾਨ ਸੀ? ਉਹਨਾਂ ਨੇ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪਿਤਾ ਬਾਪੂ ਜੋਗਿੰਦਰ ਸਿੰਘ ਜੀ ਰੋਡੇ ਹੋਣਾਂ ਦੇ ਨਾਲ ਮਿਲ ਕੇ, ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਹੋਣਾਂ ਦੇ ਨਾਲ ਮਿਲ ਕੇ, ਭਾਈ ਚਰਨਜੀਤ ਸਿੰਘ ਤਲਵੰਡੀ ਹੋਣਾਂ ਦੇ ਨਾਲ ਮਿਲ ਕੇ ਅਥਾਹ ਸੇਵਾ ਜਿਹੜੀ ਆ ਉਹ ਕੀਤੀ ਸੀ। ਪਹਿਲਾਂ ਵੀ ਜੇਲ੍ਹਾਂ ਕੱਟੀਆਂ ਤੇ ਬਾਦਲਾਂ ਦੇ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਜਿਹੜੀਆਂ ਜੇਲ੍ਹਾਂ ਆ ਉਹ ਕੱਟਣੀਆਂ ਪੈ ਗਈਆਂ।
ਬਾਦਲਾਂ ਨੇ ਤਾਂ ਭਾਈ ਅਮਰੀਕ ਸਿੰਘ ਅਜਨਾਲਾ ਨੂੰ ਜੇਲ੍ਹ ਕਰ ਦਿੱਤੀ ਸੀ, ਭਾਈ ਮੋਹਕਮ ਸਿੰਘ ਨੂੰ ਜੇਲ੍ਹ ਕਰ ਦਿੱਤੀ ਸੀ, ਭਾਈ ਗੁਰਦੀਪ ਸਿੰਘ ਬਠਿੰਡਾ ਨੂੰ ਜੇਲ੍ਹ ਕਰ ਦਿੱਤੀ ਸੀ, ਭਾਈ ਬਲਵੰਤ ਸਿੰਘ ਗੋਪਾਲਾ ਨੂੰ ਜੇਲ੍ਹ ਕਰ ਦਿੱਤੀ ਸੀ, ਸਰਦਾਰ ਸਰਬਜੀਤ ਸਿੰਘ ਘੁਮਾਣ ਨੂੰ ਜੇਲ੍ਹ ਕਰ ਦਿੱਤੀ ਸੀ, ਭਾਈ ਕੰਵਰਪਾਲ ਸਿੰਘ ਦਲ ਖਾਲਸਾ ਨੂੰ ਜੇਲ੍ਹ ਕਰ ਦਿੱਤੀ ਸੀ, ਭਾਈ ਹਰਚਰਨਜੀਤ ਸਿੰਘ ਧਾਮੀ ਵਰਗੇ ਗੁਰਸਿੱਖਾਂ ਨੂੰ ਜੇਲ੍ਹ ਕੀਤੀ, ਪ੍ਰੋਫੈਸਰ ਮਹਿੰਦਰਪਾਲ ਸਿੰਘ, ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਤੁਸੀਂ ਬਖਸ਼ਿਆ ਹੀ ਕਿਹੜਾ ਆ? ਜਦੋਂ ਅਸੀਂ ਬੰਦੀ ਸਿੰਘਾਂ ਦੀ ਰਿਹਾਈਆਂ ਦੇ ਲਈ ਮਾਰਚ ਕਰਦੇ ਹੁੰਦੇ ਸੀ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ, ਤੇ ਬਾਦਲ ਸਰਕਾਰ ਨੇ ਸੱਤ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਮੈਨੂੰ ਜਿਹੜਾ ਘਰੋਂ ਗ੍ਰਿਫਤਾਰ ਕੀਤਾ। ਬਾਦਲਾਂ ਦੀ ਜਿਹੜੀ ਪੁਲਿਸ ਸੀ ਉਹ ਸਾਡੀ ਗਲੀ ਦੇ ਵਿੱਚ, ਸਾਡੇ ਮੁਹੱਲੇ ਦੇ ਵਿੱਚ, ਤੇ ਉੱਪਰੋਂ ਜਿਹੜੀਆਂ ਆ ਉਹ ਕੰਧਾਂ ਟੱਪ ਕੇ ਤੇ ਮਿਆਨੀ ਉਹਦਾ ਜਿਹੜਾ ਉੱਪਰਲਾ ਬੂਹਾ ਜਿਹੜਾ ਆ ਉਹ ਤੋੜ ਕੇ ਸਾਡੇ ਘਰ ਦੇ ਵਿੱਚ ਜਿਹੜਾ ਆ ਉਹ ਦਾਖਲ ਹੋ ਗਈ ਸੀ, ਤੇ ਮੈਨੂੰ ਵੀ ਗ੍ਰਿਫਤਾਰ ਕਰਕੇ ਥਾਣਿਆਂ ਦੇ ਵਿੱਚ ਜਿਹੜਾ ਆ ਉਹ ਰੱਖਿਆ ਗਿਆ। ਤੇ ਬਾਦਲ ਸਰਕਾਰ ਦਾ ਜਿਹੜਾ ਉਸ ਸਮੇਂ ਦਾ ਪੁਲਿਸ ਕਮਿਸ਼ਨਰ ਸੀ ਉਹ ਸਾਨੂੰ ਥਾਣਿਆਂ ਦੇ ਵਿੱਚ ਬਿਠਾ ਕੇ ਮੱਤਾਂ ਦਿੰਦਾ ਸੀ ਕਿ ਤੁਸੀਂ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆ ਉਹ ਨਾ ਕਰੋ। ਉਹ ਉਹ ਤਾਂ ਸਾਡੇ ਬੰਦੀ ਸਿੰਘਾਂ ਨੂੰ ਅੱਤਵਾਦੀ ਆਖਦਾ ਸੀ, ਪਰ ਬਾਦਲਾਂ ਨੂੰ ਜਿਹੜਾ ਆ ਇਹੋ ਜਿਹੇ ਪੁਲਿਸ ਅਫਸਰ ਬੜੇ ਜਿਹੜੇ ਆ ਉਹ ਚੰਗੇ ਲੱਗਦੇ ਸੀ। ਬਾਦਲਾਂ ਦੀ ਸਰਕਾਰ ਦੇ ਵਿੱਚ ਅਸੀਂ ਜੋ ਜ਼ੁਲਮ ਤਸ਼ੱਦਦ ਝੱਲਿਆ ਹੈ ਨਾ, ਅਸੀਂ ਭੁੱਲ ਨਹੀਂ ਸਕਦੇ। ਜੋ ਕੁਝ ਸਾਡੀ ਕੌਮ ਦੇ ਨਾਲ, ਸਾਡੇ ਪੰਥ ਦੇ ਨਾਲ ਬਾਦਲਕਿਆਂ ਨੇ ਕੀਤਾ। ਹੋਰ ਗੱਲਾਂ ਦੀਆਂ ਤਾਂ ਗੱਲ ਛੱਡੋ, ਇਹਨਾਂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਵੀ ਨਹੀਂ ਬਖਸ਼ਿਆ। ਇਹਨਾਂ ਦੇ ਰਾਜ ਦੇ ਵਿੱਚ ਸਾਡੇ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੜਕਾਂ ਨਾਲੀਆਂ ਦੇ ਉੱਤੇ ਜਿਹੜੇ ਆ ਰੋਲੇ ਗਏ, ਅੰਗ ਜਿਹੜੇ ਆ ਉਹ ਪਾੜੇ ਗਏ। ਕਿਵੇਂ ਭੁੱਲ ਜਾਈਏ? ਗੁਰੂ ਨੂੰ ਪਿਆਰ ਕਰਨ ਵਾਲਾ ਗੁਰੂ ਕਾ ਸਿੱਖ ਕਦੇ ਵੀ ਆਪਣੀ ਗੁਰੂ ਦੀ ਬੇਅਦਬੀ ਨਹੀਂ ਬਰਦਾਸ਼ਤ ਕਰ ਸਕਦਾ। ਪਰ ਬਾਦਲ ਕਿਉਂ, ਤੁਸੀਂ ਤਾਂ ਉਦੋਂ ਸਿਰਸੇ ਵਾਲੇ ਦੇ ਨਾਲ ਜਿਹੜੀ ਪੂਰੀ ਯਾਰੀ ਆ ਉਹ ਨਿਭਾਈ ਆ। ਉਹ ਜਿਹੜਾ ਮਹਿੰਦਰਪਾਲ ਜਿਹੜਾ ਪ੍ਰੇਮੀ, ਉਹ ਸਿੰਘਾਂ ਨੇ ਹੀ ਨਾਭੇ ਜੇਲ੍ਹ ਦੇ ਵਿੱਚ ਸਰੀਏ ਮਾਰ ਮਾਰ ਕੇ ਸੋਧਿਆ। ਤੁਸੀਂ ਤਾਂ ਉਹਨੂੰ ਜਿਹੜੀ ਆ ਕੋਈ ਸਜ਼ਾ ਨਹੀਂ ਦਿੱਤੀ ਸੀ, ਉਹਨੂੰ ਹੱਥ ਤੱਕ ਨਹੀਂ ਲਾਇਆ। ਅੱਜ ਜਦੋਂ ਸਾਰੀਆਂ ਗੱਲਾਂ ਇਹ ਸਾਹਮਣੇ ਆ ਚੁੱਕੀਆਂ ਹੋਈਆਂ ਕਿ ਡੇਰਾ ਸਿਰਸਾ ਦਾ ਮੁਖੀ ਗੁਰਮੀਤ ਰਾਮ ਰਹੀਮ ਉਹਨਾਂ ਬੇਅਦਬੀਆਂ ਦਾ ਮਾਸਟਰਮਾਈਂਡ ਸੀ, ਹਨੀਪ੍ਰੀਤ ਅਤੇ ਹੋਰ ਉਹਨਾਂ ਦੀ ਜਿਹੜੀ ਕਮੇਟੀ ਮੈਂਬਰ, ਪਰ ਅੱਜ ਵੀ ਸੁਖਬੀਰ ਸਿੰਘ ਬਾਦਲ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈਗਾ ਕਿ ਸਿਰਸੇ ਵਾਲਿਆਂ ਨੇ ਜਿਹੜੀਆਂ ਬੇਅਦਬੀਆਂ ਆ ਉਹ ਕਰਵਾਈਆਂ, ਕਿਉਂਕਿ ਸਿਰਸੇ ਵਾਲੇ ਨੂੰ ਤਾਂ ਸੁਖਬੀਰ ਸਿੰਘ ਬਾਦਲ ਨੇ ਆਪਣਾ ਭਾਪਾ ਬਣਾਇਆ ਹੋਇਆ ਸੀ, ਇਹਨਾਂ ਨੇ ਆਪਣਾ ਬਾਪੂ ਜਿਹੜਾ ਬਣਾਇਆ ਹੋਇਆ ਸੀ ਉਹਦੇ ਉਹਦੀਆਂ ਵੋਟਾਂ ਲੈਣ ਵਾਸਤੇ, ਤਾਂ ਹੀ ਤਾਂ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀਆਂ ਮਾਫੀਆਂ ਆ ਉਹ ਦਿੰਦੇ ਸੀ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਚੰਡੀਗੜ੍ਹ ਸੱਦ ਕੇ। ਤੁਸੀਂ ਤਾਂ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਆ, ਨਾ ਤੁਸੀਂ ਜਥੇਦਾਰ ਸਾਹਿਬ ਬਖਸ਼ੇ, ਨਾ ਤੁਸੀਂ ਪੰਜ ਪਿਆਰੇ ਬਖਸ਼ੇ, ਨਾ ਤੁਸੀਂ ਜਿਹੜੇ ਰਾਗੀ ਆ ਉਹ ਬਖਸ਼ੇ, ਤੇ ਨਾ ਹੀ ਹੋਰ ਤੁਸੀਂ ਕੋਈ ਪੰਥਕ ਗੁਰਸਿੱਖ ਜਿਹੜਾ ਆ ਉਹ ਬਖਸ਼ਿਆ। ਬਾਦਲ ਕਿਆਂ ਦੇ ਜ਼ੁਲਮਾਂ ਨੂੰ, ਬਾਦਲ ਕਿਆਂ ਦੇ ਪਾਪਾਂ ਨੂੰ ਕਦੀ ਵੀ ਭੁੱਲਿਆ ਨਹੀਂ ਜਾ ਸਕਦਾ। ਤੇ ਜਿਹੜੇ ਜਿਨ੍ਹਾਂ ਨੂੰ ਲੱਗਦਾ ਨਾ ਕਿ ਬਾਦਲ ਬੜਾ ਮਹਾਨ ਆ, ਉਹ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਦੀਆਂ ਤੇ ਦੋ ਹਜ਼ਾਰ ਸੱਤ ਤੋਂ ਲੈ ਕੇ ਤੇ ਦੋ ਹਜ਼ਾਰ ਸਤਾਰਾਂ ਤੱਕ ਦੀਆਂ ਇਹਨਾਂ ਪੰਦਰਾਂ ਸਾਲਾਂ ਦੀਆਂ ਅਖਬਾਰਾਂ ਫੋਲ ਕੇ ਦੇਖੋ ਕਿ ਬਾਦਲ ਕਿਆਂ ਨੇ ਕਿੰਨੇ ਪੰਥਕ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨ ਕੇ ਤੇ ਉਹਨਾਂ ਨੂੰ ਬੰਦੀ ਸਿੰਘ ਜਿਹੜਾ ਆ ਉਹ ਬਣਾ ਦਿੱਤਾ ਸੀ।